ਕਿਸ ਤਰ੍ਹਾਂ ਅੰਗਰੇਜ਼ਾਂ ਨੇ ਮਹਾਰਾਜਾ ਦਲੀਪ ਸਿੰਘ ਜੀ ਦਾ ਧਰਮ ਪਰਿਵਰਤਨ ਕੀਤਾ ਸੀ। ਮਹਾਰਾਜਾ ਦਲੀਪ ਸਿੰਘ ਜੀ ਨੂੰ ਇੱਕ ਹਨੇਰੇ ਵਾਲੇ ਕਮਰੇ ਵਿੱਚ ਅੰਗਰੇਜ਼ ਬੰਦ ਕਰ ਦਿੰਦੇ ਸੀ। ਫਿਰ ਉਹ ਭੂਤਾਂ ਦੀਆਂ ਆਵਾਜ਼ਾਂ ਕੱਢਦੇ ਸੀ। ਜਦੋਂ ਇਸ ਬਾਰੇ ਮਹਾਰਾਜਾ ਦਲੀਪ ਸਿੰਘ ਜੀ ਅੰਗਰੇਜ਼ਾਂ ਨੂੰ ਦੱਸਦੇ ਸੀ ਤਾਂ ਅੰਗਰੇਜ਼ ਕਹਿੰਦੇ ਸੀ, ਜੇ ਤੂੰ ਛੋਟੇ ਹੁੰਦੇ ਡਰਦਾ ਸੀ ਤਾਂ ਤੈਨੂੰ ਤੇਰੀ ਮਾਂ ਕੀ ਕਰਨ ਨੂੰ ਕਹਿੰਦੀ ਸੀ? ਮਹਾਰਾਜਾ ਜਵਾਬ ਦਿੰਦੇ ਹਨ, ਮੇਰੀ ਮਾਂ ਮੈਨੂੰ ਸਤਿਨਾਮ ਵਾਹਿਗੁਰੂ ਜਪਣ ਨੂੰ ਕਹਿੰਦੀ ਸੀ। ਤੇ ਅੰਗਰੇਜ਼ ਕਹਿੰਦੇ ਹਨ, ਜੇ ਤੈਨੂੰ ਹੁਣ ਡਰ ਲੱਗੇ ਤਾਂ ਤੂੰ ਸਤਿਨਾਮ ਵਾਹਿਗੁਰੂ ਜਪਣਾ ਸ਼ੁਰੂ ਕਰ ਦੀਂ। ਕੁਝ ਸਮੇਂ ਬਾਅਦ ਅੰਗਰੇਜ਼ ਫਿਰ ਉੱਦਾਂ ਦੀਆਂ ਆਵਾਜ਼ਾਂ ਕੱਢਣ ਲੱਗ ਪੈਂਦੇ ਹੈ ਤੇ ਫਿਰ ਉਹ ਮਹਾਰਾਜਾ ਰਣਜੀਤ ਸਿੰਘ ਤੋਂ ਜਾਂਦੇ ਹਨ। ਮਹਾਰਾਜਾ ਰਣਜੀਤ ਸਿੰਘ ਫਿਰ ਉਹਨਾਂ ਨੂੰ ਦੱਸਦੇ ਹਨ ਤੇ ਉਹ ਕਹਿੰਦੇ ਹਨ, ਤੂੰ ਸਤਿਨਾਮ ਵਾਹਿਗੁਰੂ ਜਪਿਆ ਨਹੀਂ? ਤੇ ਮਹਾਰਾਜਾ ਦਲੀਪ ਸਿੰਘ ਕਹਿੰਦੇ, ਮੈਂ ਜਪਿਆ ਸੀ। ਅੰਗਰੇਜ਼ ਕਹਿੰਦੇ, ਅਗਲੀ ਵਾਰੀ ਜੇ ਤੈਨੂੰ ਇਸੇ ਤਰ੍ਹਾਂ ਦੀ ਆਵਾਜ਼ਾਂ ਸੁਣਾਈ ਦੇਣ ਤਾਂ ਤੂੰ ਜੀਸਸ ਦੇ ਕਰੋਸ ਦਾ ਸਾਈਨ ਬਣਾ ਦੇਵੀਂ। ਅੰਗਰੇਜ਼ ਫਿਰ ਉਸੇ ਤਰ੍ਹਾਂ ਦੀਆਂ ਆਵਾਜ਼ਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਹਨ। ਮਹਾਰਾਜਾ ਦਲੀਪ ਸਿੰਘ ਜੀ ਕਰੋਸ ਦਾ ਨਿਸ਼ਾਨ ਜਦੋਂ ਬਣਾਉਂਦੇ ਹਨ ਤਾਂ ਅੰਗਰੇਜ਼ ਆਵਾਜ਼ਾਂ ਕੱਢਣੀਆਂ ਬੰਦ ਕਰ ਦਿੰਦੇ ਹਨ। ਇਸ ਤਰ੍ਹਾਂ ਉਹਨਾਂ ਨੇ ਮਹਾਰਾਜਾ ਦਲੀਪ ਸਿੰਘ ਜੀ ਦਾ ਧਰਮ ਪਰਿਵਰਤਨ ਕੀਤਾ ਸੀ।